ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ ਤੇ ਤੂੜੀ ਵਿੱਚੋਂ ਪੁੱਤ ਜੱਗਿਆ। ਜਦੋਂ ਬਦਕਿਸਮਤੀ ਨਾਲ ਖੇਤ ਹੀ ਨਾ ਰਹਿਣ, ਕਣਕ ਹੀ ਨਾ ਰਵੇ, ਤਾਂ ਕਿਸਾਨ ਨੇ ਜੱਗੇ ਨੂੰ ਤੰਗਲੀ ਲਿਆਉਣ ਲਈ ਕਾਹਦਾ ਕਹਿਣਾ। ਇਹੋ ਜਿਹਾ ਵਰਤਾਰਾ ਵਾਪਰਿਆ ਕੱਲ ਪੰਜਗਰਾਈ ਕਲਾਂ, ਢਿਲਵਾਂ ਕਲਾਂ ਤੇ ਕੋਠੇ ਥੇ ਦੇ ਕਿਸਾਨਾਂ ਦੇ ਨਾਲ, ਜਿਨ੍ਹਾਂ ਦੀ ਪੁੱਤਾਂ ਵਾਂਗ ਪਾਲੀ ਸੋਨੇ ਦੀ ਕਣਕ ਸੜ ਕੇ ਕੋਲਾ ਹੋ ਗਈ, ਸੜ ਕੇ ਸੁਆਹ ਹੋ ਗਈ, ਜਿਨ੍ਹਾਂ ਵਿੱਚ ਪੰਜਗਰਾਈ ਕਲਾਂ ਖੇਤਰ ਦਾ ਇੱਕ ਸੌ ਤੀਹ ਏਕੜ, ਢਿਲਵਾਂ ਕਲਾਂ ਦਾ ਨੱਬੇ ਏਕੜ ਰਕਬਾ ਜਿਹੜਾ ਉਹ ਬਿਲਕੁਲ ਸੁਆਹ ਕਾਲਾ ਸਾਹ ਖੇਤਰ ਦੇ ਵਿੱਚ ਬਦਲ ਗਿਆ। ਅੱਜ ਨਾਇਬ ਤਹਿਸੀਲਦਾਰ ਹਰਸ਼ਵੀਰ ਗੋਇਲ ਜੀ ਨੇ ਇਸ ਸਮੁੱਚੇ ਖੇਤਰ ਦਾ ਦੌਰਾ ਕੀਤਾ। ਉਹਨਾਂ ਨੇ ਕਿਸਾਨਾਂ ਨਾਲ ਹਮਦਰਦੀ ਜ਼ਾਹਰ ਕੀਤੀ ਤੇ ਨਾਲ ਇਹ ਵੀ ਦੱਸਿਆ ਕਿ ਉਹ ਜਲਦੀ ਹੀ ਸਰਕਾਰ ਤੋਂ ਮੁਆਵਜ਼ਾ ਦਿਵਾਉਣ ਦੀ ਕੋਸ਼ਿਸ਼ ਕਰਨਗੇ। ਆਓ ਗੱਲਬਾਤ ਕਰਦੇ ਹਾਂ ਨਾਇਬ ਤਹਿਸੀਲਦਾਰ ਹਰਸ਼ਵੀਰ ਗੋਇਲ ਜੀ ਨਾਲ। ਸਰ, ਕੀ ਕਹਿਣਾ ਚਾਹੋਗੇ ਇਸ ਬਾਰੇ, ਸਰਕਾਰ ਦੀਆਂ ਕੀ ਹਦਾਇਤਾਂ ਨੇ?
ਇੱਥੇ ਕੱਲ੍ਹ ਆਪਣੇ ਢਿਲਵਾਂ ਤੋਂ ਸ਼ੁਰੂ ਹੋਈ ਅੱਗ ਜਿਹੜੀ ਪੰਜਗਰਾਈ ਹੁੰਦੇ ਹੋਏ ਟੇਵੀ ਵਾਲਾ ਰੋਡ ਤੱਕ ਗਈ ਅਤੇ ਇੱਥੇ ਕਾਫੀ ਢੁੱਲ ਢਿਲਵਾਂ ਵੀ ਆਪਣਾ ਨੱਬੇ ਏਕੜ ਦੇ ਕਰੀਬ ਅਤੇ ਇੱਥੇ ਸਾਢੇ ਇੱਕ ਸੌ
ਜੀ। ਇੱਕ ਸੌ ਤੀਹ
ਇੱਕ ਸੌ ਤੀਹ ਏਕੜ ਜੀ।
ਤੀਹ ਏਕੜ ਦੇ ਕਰੀਬ ਫਸਲ ਦਾ ਨੁਕਸਾਨ ਹੋਇਆ।
ਜੀ।
ਇਸ ਦੇ ਮੁਤਾਬਕ ਜੋ ਵੀ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ ਡਿਜ਼ਾਸਟਰ ਰਿਲੀਫ ਨੂੰ ਲੈ ਕੇ, ਅਤੇ ਆਪਾਂ ਹਦਾਇਤਾਂ ਨੂੰ ਦੇਖਦੇ ਹੋਏ ਕੋਸ਼ਿਸ਼ ਕਰਾਂਗੇ ਪਿੰਡ ਨਾਲ ਪਿੰਡ ਵਾਲਿਆਂ ਨਾਲ ਅਤੇ ਸਰਕਾਰ ਦੀ ਸਹਾਇਤਾ ਨਾਲ ਕਿ ਚੰਗਾ ਮੁਆਵਜ਼ਾ ਮਿਲ ਸਕੇ। ਧੰਨਵਾਦ ਜੀ।
ਜੀ।